ਅੱਜ ਲੁਧਿਆਣਾ ਦੇ ਜ਼ਿਲ੍ਹਾ ਕਚੈਰੀ ਕੰਪਲੈਕਸ ਵਿੱਚ ਉਸ ਸਮੇਂ ਹੰਗਾਮਾ ਹੋ ਗਿਆ ਜਦੋਂ ਕੁਝ ਵਕੀਲਾਂ ਤੇ ਕੋਰਟ ਸਟਾਫ ਵਿੱਚ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਗਈ। ਇਸ ਦੌਰਾਨ ਸਾਰੇ ਹੀ ਵਕੀਲਾਂ ਨੇ ਇਕੱਠੇ ਹੋ ਕੇ ਪ੍ਰਦਰਸ਼ਨ ਕਰਨਾ ਸ਼ੁਰੂ ਕਰ ਦਿੱਤਾ। ਇਸ ਮੌਕੇ ਉਹਨਾਂ ਨੇ ਹੜਤਾਲ ਤੇ ਜਾਣ ਦਾ ਐਲਾਨ ਕਰ ਦਿੱਤਾ। ਉਹ ਖਾਮਾ ਅੱਜ ਇਹ ਸੀਗਾ ਕਿ ਰਾਤ ਸਾਡੇ ਕਿਸੇ ਵਕੀਲ ਸਾਹਿਬ ਦਾ ਪਰਸੂ ਹੋ ਗਿਆ ਸੀਗਾ ਜਾਂ गिर ਗਿਆ ਸੀਗਾ ਉਹ ਜਦ ਰਾਤ ਨੂੰ ਲੱਭਣ ਆਏ ਤਾਂ ਉਹਨਾਂ ਨੂੰ ਪਤਾ ਲੱਗਿਆ ਕਿ ਸਿਵਲ ਨਾਜ਼ਰ ਰੂਮ ਦੇ ਵਿੱਚ ਕੁਝ ਬੰਦਿਆਂ ਦੇ ਪਾਸੇ ਆ। ਉਹ ਜਦ ਆ ਕੇ ਮੰਗਣ ਲੱਗੇ ਤਾਂ ਉਹਨਾਂ ਨੇ ਵੈਰੀਫਿਕੇਸ਼ਨ ਦੇ ਵਿੱਚ ਉਹਦਾ ਫਾਦਰ ਦਾ ਨਾਮ ਪੁੱਛਿਆ ਤੇ ਜਦ ਉਹਨਾਂ ਨੇ ਫਾਦਰ ਦਾ ਨਾਮ ਦੱਸਿਆ ਤਾਂ ਉਹਨਾਂ ਨੇ ਉਹਦੇ ਬਾਰੇ ਕਲਮ ਸਰਕਾਰੀ ਉਸਕੀ ٹیم ਤੇ ਉਹਦੇ ਪਾਸੇ ਪੈਸੇ ਵੀ ਲੈਣ ਨੂੰ ਕਹਿ ਕੇ ਸਾ ਨੂੰ ਬੁਲਾਇਆ ਤੇ ਜਦ ਉਹਨਾਂ ਨੇ ਮਨਾਂ ਕੀਤਾ ਉੱਥੇ ਕੋਈ ਬਹਿਸ ਜੁਗਾਈ ਹੋਈ ਆ ਕਿ ਸਿਵਲ ਨਾਟੇ ਦੇ ਤੰਗ ਕਰ ਦਿੱਤੀਆਂ ਨੇ ਵੀ ਕੂਰੋ ਕਰਨਾ ਕਰਦਾ ਉਹਦਾ ਪਾਸਾ ਦੇਦਾ ਪਰ ਪੈਸੇ ਕੱਢਨੇ ਸੀਗੇ ਤੇ ਰਾਤ ਉਹਦੇ ਬੁਲਾਇਆ ਤਾਂ ਆਇਆ ਉਹਨਾਂ ਨੂੰ ਫੋਨ ਤੇ ਜਦ ਸਵੇਰੇ ਤੇ ਗੱਲ ਕਰਨ ਆਇਆ ਗੱਲ ਕਰਨ ਦੀ بجائے ਇਹਨਾਂ ਨੇ ਅੰਦਰ ਦਵਾਜਾ ਲਾ ਲਿਆ ਜਿੰਨੇ ਵੀ ਅੰਦਰ ਰਾਜੂ ਰੂਪ ਦੇ ਬੰਦੇ ਸੀਗੇ ਸਾਥ ਸਾਥ ਹੀ ਅਬਾਸ ਉਹ ਵੀ ਇਹ ਕਹਿ ਰਿਹਾ ਉਹਨਾਂ ਨੇ ਦਵਾਜਾ ਲਾ ਕੇ ਸਾਰੇ ਅੰਬੀਰ ਸਾਹਿਬ ਨੂੰ ਕੁੱਟਮਾਰ ਕੀਤੀ ਹੈ ਉਹਨਾਂ ਜੀ ਕੱਢ ਲਈਏ ਨਾਲ ਨਾਲ ਦੋ ਇੱਕ ਰਵੀਰ ਦਾ ਬੋਲ ਸੀਗੇ ਤੇ ਇਹ ਸਾਰੇ ਵਕੀਲਾਂ ਸਾਹਮਣੇ ਹੋਈ ਹੈ ਜੀ ਦਰਵਾਜਾ ਉਹ ਵਕੀਲਾਂ ਤੋਂ ਹੋਇਆ ਪਰ ਵਕੀਲੋਂ ਤੋਂ ਹੋਰ ਵੀ ਸੀਗੇ ਉਹਨਾਂ ਨੇ ਦੇਖਿਆ ਕੁੱਟਮਾਰ ਹੁੰਦੀ ਹੈ ਦਵਾਜਾ ਉਹ ਬਾਅਦ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਦੋਂ ਨਾਲੇ ਕਹਿੰਦੇ ਡਾਂਗ ਦਾ ਕੁੱਤਾ ਹੈ ਇਹ ਸਿਚੁਏਸ਼ਨ ਨੂੰ ਅਸੀਂ ਬੜੀ ਮੁਸ਼ਕਿਲ ਨਾਲ ਹੈਂਡਲ ਕੀਤਾ ਤੇ ਅਸੀਂ ਇਹ ਹੀ ਮੰਗ ਰੱਖਦੇ ਆ ਕਿ ਬੰਦੀ ਜੋ ਵੀ ਦੇਸ਼ ਦੇ ਅਖਲਾਕ ਬੰਦੀ ਸਖਤ ਸਖਤ ਕਾਰਵਾਈ ਉਹ ਕਰਾਈ ਜਾਵੇ ਇੱਥੇ ਇੱਥੇ ਵੀ ਸਟਾਫ ਲਈ ਨਾਜਰ ਰੂਮ ਦੇ ਸਾਹਮਣੇ ਦੀ ਇਹਨਾਂ ਦੀ ਬਰਮਾਸ਼ੀ ਆਪਿਆਂ ਦੇਖ ਕੇ ਹੈਰਾਨ ਹੋ ਜੂਏ ਬਰਮਾਸ਼ੀ ਕਰ ਰਹੀ ਹੈ ਤੇ ਸਰੇਆ ਮੇਰਾ ਕੋਈ ਡਰ ਨਹੀਂ ਹੈ ਕਾਨੂੰਨ ਦਾ ਕਿ ਆਪੇ ਰੂਮ ਦੇ ਰੱਖਾ ਕੇ ਪਰ ਇਹ ਕਾਨੂੰਨ ਨੂੰ ਆਪਣੇ ਹੱਥ ਚ ਲੈ ਕੇ ਉਹ ਵੀ ਕੋਰਟ ਦੇ ਵਿੱਚ ਸਾਨੂੰ ਇਸ ਚੀਜ਼ ਦੀ ਬੜੀ ਹੈਰਾਨਗੀ ਹੈ ਇਹ ਭਾਈ ਨਹੀਂ ਗਈ ਜੀ ਉਹਨਾਂ ਨੇ ਆਪ ਦਰਵਾਜ਼ੇ ਦੇ ਵਿੱਚ ਸੀ ਕਿ ਅਸੀਂ ਸਭ ਨੂੰ ਇਹਨਾਂ ਨੂੰ ਬਚਾਇਆ ਮੌਤ ਤੋਂ ਪਰ ਇਹਨਾਂ ਨੇ ਪਿੱਛੇ ਆਪਣੇ ਆਪ ਹੀ ਜਾਲੀਆਂ ਤੋੜੀਆਂ ਤੇ ਉੱਥੇ ਪੱਜੇ ਨੇ ਜੀ ਇਹ ਉਹਨਾਂ ਨੂੰ ਪਹਾਇਆ ਕਿਸੇ ਨੇ ਆਪ ਤੇ ਆਪਣੀ ਜਾਨ ਨੂੰ ਬਚਾਇਆ ਜੀ ਅਸੀਂ ਦਰਵਾਜ਼ੇ ਹਾਂ ਸੀ ਸਾਡਾ ਪ੍ਰੋਟੈਸਟ ਇਹ ਹੀ ਹੈ ਜੀ ਜਦ ਤੱਕ ਉਹ ਸਾਡੇ ਖਿਲਾਫ ਬੰਦ ਨਹੀਂ ਤੇ ਡਿਪਾਰਟਮੈਂਟਲ ਇਨਕੁਆਇਰੀ ਦੇ ਵਿੱਚ ਉਹ ਟਰਮੀਨੇਟ ਨਹੀਂ ਹੁੰਦੀ ਤੇ ਨਹੀਂ ਜਦ ਤੱਕ ਉਹਨਾਂ ਦੇ ਪੱਤਰ ਨਹੀਂ ਹੁੰਦਾ ਤੇ ਉਹਨਾਂ ਦੀ ਰਸਮੀ ਫੈਸਲੇ ਤੱਕ ਅਸੀਂ ਇਹਨੂੰ ਲਾਜਿਕਲ ਲੈਵਲ ਤੇ ਲੈ ਕੇ ਹੀ ਜਾਵਾਂਗੇ ਜੀ ਇਹ ਮੇਰਾ ਪਰਿਵਾਰ ਆ ਅਸੀਂ ਸਾਰੇ ਭਾਈਚਾਰੇ ਦੇ ਤੌਰ ਤੇ ਹੈਗੇ ਆਂ ਔਰ ਸਾਰੇ ਪਰਿਵਾਰ ਇਕੱਠਾ ਹੈ। ਅੱਜ ਜਿਹੜਾ ਹਮਲਾ ਹੋਇਆ ਇਹ ਸਾਡੇ ਇੱਕ ਵਕੀਲ ਨਿਰਿੰਦਰ ਸਿੰਘ 'ਤੇ ਨਹੀਂ ਹੋਇਆ। ਇਹ ਸਾਡੀ ਕਮਿਊਨਿਟੀ 'ਤੇ ਹੋਇਆ। ਸਾਡੇ 3500 ਵਕੀਲਾਂ 'ਤੇ ਹੋਇਆ। ਔਰ ਇਹਦੇ ਵਾਸਤੇ ਪ੍ਰੋਟੈਸਟ ਕਰ ਰਹੇ ਆਂ। ਪ੍ਰੋਟੈਸਟ ਕਰਦੇ ਨਾਲ-ਨਾਲ ਅਸੀਂ ਐਫਆਰ ਵੀ ਕਰਾਣੀ ਆ ਪਿਆਜੇ ਨੂੰ ਅਰੈਸਟ ਵੀ ਕਰਾਉਣਾ। ਜਿਸਪਸਰ ਵੀ ਕਰਾਣੀ ਆ ਤੇ ਨਾਲ ਦੀਆਂ ਸਜ਼ਾ ਵੀ ਕਰਾਣੀ ਆ ਕਿਉਂਕਿ ਸਾਨੂੰ ਪਤਾ ਇਹ ਇਨਸੀਡੈਂਟ ਦੇ ਇੰਨੇ ਗਵਾਹ ਨੇ। ਇੰਨੇ ਗਵਾਹ ਨੇ ਕਿਤੇ ਭੁੱਲਜੋ। ਸਾਰੇ ਸਾਰੇ ਵਕੀਲ ਸਾਬਾਨ ਦੇ ਸਾਹਮਣੇ ਦੀ ਪੱਗ ਲਾਈ ਗਈ ਆ। ਜਾਣਦੇ ਹੋਏ ਕਿ ਸਰਦਾਰ ਹੈਗਾ ਤੇ ਇਹਦਾ ਧਰਮ ਜੜਾ ਹੈਗਾ ਵਾ ਤਸਦਾ ਜੜਿਆ ਹੋਇਆ ਨੰਬਰ 2 ਉੱਤੇ ਜਾਨਲੇਵਾ ਹਮਲਾ ਹੋਇਆ ਜਾਨਲੇਵਾ ਹਮਲਾ ਕਰਕੇ ਉਹਨੂੰ ਮਾਰਨ ਦੀ ਪੂਰੀ ਕੋਸ਼ਿਸ਼ ਕੀਤੀ ਗਈ ਹੈ ਆਂ ਕੁੰਡੀ ਮਾ ਕੇ ਅੰਦਰ ਬੰਦ ਕਰਕੇ ਕੁੱਟਿਆ ਗਿਆ ਸ਼ੀਸ਼ੇ ਦੇ ਵਿਖਿਆ ਸਾਰਿਆਂ ਨੂੰ ਔਰ ਆ ਹਾਲਾਤ ਬਣ ਗਏ ਅਦਾਲਤਾਂ ਦੇ ਵਿੱਚ ਔਰ ਕਮਾਲ ਦੀ ਗੱਲ ਹੈ ਪਿਆਦਾ ਕਹਿ ਰਿਹਾ ਵੀ ਮੈਂ ਫਲਾਣੇ ਵਕੀਲ ਦੇ ਫਲਾਣੇ ਜੱਜ ਦੇ ਬਹੁਤ ਨੇੜੇ ਹਾਂ ਇਹ ਵਕੀਲਾਂ ਦੇ ਜੱਜਾਂ ਦੇ ਨੇੜੇ ਵਾਲੀ ਗੱਲ ਆ ਸਾਰੇ ਵਕੀਲ ਭਾਈ ਜਰ ਦੇ ਹਮਾ ਪੰਜਾਬ ਰਾਣਾ ਦੇ ਵਕੀਲਾਂ ਦੇ ਭਾਈ ਜਰ ਦੇ ਹਮਾ ਇਸ ਦੋਸਤਾਂ ਦੇ ਵਕੀਲਾਂ ਦੇ ਭਾਈ ਜਰ ਦੇ ਹਮਾ ਔਰ ਮੈਂ ਦਾਦਾ ਮੈਂ ਕਿਉਂਕਿ ਬਤੌਰ ਬਾਰ ਕੌਂਸਲ ਮੈਂਬਰ ਆ ਚੁੱਕਾ ਵਾਈਸ ਚੇਅਰਮੈਨ ਦੋ ਵਾਰ ਆ ਚੁੱਕਾ ਇਸੇ ਵਾਰ ਤੋਂ ਪਟਾਸ਼ੀ ਹੋਊਗੀ ਔਰ ਪੂਰੇ ਹਿੰਦੋਸਤਾਨ ਇਕਦੂ ਫੈਲੂਗੀ ਜੇ ਆ ਰਸ ਨਾ ਹੋਇਆ ਮਾਮਲਾ ਕੀ ਹੋਇਆ ਮਾਮਲਾ ਕੁਝ ਨਹੀਂ ਹੈਗਾ ਮਾਮਲਾ ਦਾ ਕਾਨੂੰਨ ਦਾ ਇੱਕ ਵਕੀਲ ਸਾਹਿਬ ਕਾਨੂੰਨੀ ਆਪਣਾ ਕੰਮ ਕਰਾਣ ਜਾ ਰਿਹਾ ਉਹਨਾਂ ਨੂੰ ਜਾ ਕੇ ਰਿਸ਼ਵਤ ਮੰਗੀ ਆਉਂਦੀ ਆ ਹਰੀਸ਼ਰ ਮੰਗਤੋ ਬਾਅਦ ਆ ਹਾਲਾਤ ਪੰਜ ਜਾਂਦੇ ਕਿ ਉਹ ਕਮਰੇ ਖੜਕੇ ਸਾਰੇ ਇਕੱਠੇ ਉੱਕੜਦੇ ਆ ਉਹਦੇ ਪਾਗ ਲਾਂਦੇ ਆ ਇਤੋਂ بڑا ਆ ਆ ਜਿਹੜੀ ਸਰਕਾਰ ਕਹਿੰਦੀ ਬਈ ਆ ਇਹ ਰਿਸ਼ਵਤਗੋਰੀ ਦਾ ਖਲਾਬ ਹੈ ਸਾਰੇ ਜ਼ਾਤਾਂ ਦੇ ਰਿਸ਼ਵਤਗੋਰੀ ਦੇ ਪ੍ਰਤੀਜੀਤ ਹੋਏ ਨੇ ਕਮਾਲ ਦੀ ਗੱਲ ਹੈਗੀ ਆ ਹਰ ਘਰ ਦੇ ਵਿੱਚ ਰਿਸ਼ਵਤ ਹੋਈ ਆ ਹਰ ਡਿਪਾਰਟਮੈਂਟ ਵਿੱਚ ਰਿਸ਼ਵਤ ਹੈਗੀ ਆ ਪਰ ਅਸੀਂ ਅਦਾਲਤਾਂ ਵਿੱਚ ਰਿਸ਼ਵਤ ਨਹੀਂ ਕਰਨਗੇ ਅਸੀਂ ਅਦਾਲਤਾਂ ਦੇ ਰਿਸ਼ਵਤ ਨੇ ਸਾਰੇ ਖਲਾਬ ਆ ਸਾਡੀ ਬਾਦ ਦੀ ਐਗਜ਼ੀਕਟਿਵ ਸਾਡੇ ਪ੍ਰਧਾਨ ਸਾਹਿਬ ਤੇ ਸਾਰੀ ਐਗਜ਼ੀਕਟਿਵ ਜਿਹੜੀ ਹੈਗੀ ਆ ਉਹ ਸਾਰਾ ਧਰ ਲਿਆ ਕਿ ਜਿਹੜਾ ਰਿਸ਼ਵਤ ਮੰਗੂਆ ਜਾਂ ਕਰੂਗਾ ਉਹਦੇ ਖਿਲਾਫ ਇਹ ਹਾਲ ਹੋਊਗਾ ਪਰਚੇ ਦਰਜ ਹੋਣਗੇ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ